ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰਿਓ, ਕੀ ਹਾਲ ਚਾਲ ਹੈ? ਚੜ੍ਹਦੀ ਕਲਾ। ਇੱਕ ਦੋ ਗੱਲਾਂ ਸਾਂਝੀਆਂ ਕਰਨੀਆਂ ਸੀ ਅੱਜ ਤੇ ਇਸ ਕਰਕੇ ਵੀਡੀਓ ਪਾ ਰਿਹਾ। ਗੱਲ ਸੱਜੇ ਖੱਬੇ ਨਹੀਂ, ਸਿੱਧੀ ਮੁੱਦੇ ਤੇ ਆਉਂਦੇ ਆ। ਗੱਲ ਕਰਦੇ ਆ ਪੰਜਾਬ ਦੇ ਪਾਣੀਆਂ ਦੀ। ਆਹ ਦੋ ਕੁ ਮਹੀਨੇ ਜਦੋਂ ਗਰਮੀਆਂ ਦੇ ਝੋਨਾ ਲੱਗਦਾ ਆ, ਉਦੋਂ ਸਭ ਨੂੰ ਚੇਤਾ ਆ ਜਾਂਦਾ, ਹਾਏ ਪਾਣੀ ਮੁੱਕ ਗਿਆ, ਹਾਏ ਪਾਣੀ ਥੱਲੇ ਚਲ ਗਿਆ, ਹਾਏ ਕਿਸਾਨਾਂ ਨੇ ਪਾਣੀ ਕੱਢ ਲਿਆ ਧਰਤੀ ਦਾ, ਸਾਰੀ ਧਰਤੀ ਖਾਲੀ ਕਰਤੀ ਪਾਣੀ ਨਾਲ। ਇਹ ਦੋ ਕੁ ਮਹੀਨੇ ਸਾਰਿਆਂ ਨੂੰ ਰੌਲਾ ਪੈਂਦਾ ਪਾਣੀ ਦਾ। ਬਾਕੀ ਬਈ ਦਸ ਮਹੀਨੇ ਕਿੱਥੇ ਗਏ ਹੁੰਦੇ ਤੁਸੀਂ ਸਾਰੇ ਜਾਣੇ? ਉਦੋਂ ਨਹੀਂ ਚੇਤਾ ਆਉਂਦਾ ਪਾਣੀ ਦਾ ਵੀ ਪਾਣੀ ਘਟ ਗਿਆ ਜਾਂ ਕੀ ਹੁੰਦਾ ਕੀ ਨਹੀਂ। ਜੇ ਕਿਸਾਨ ਦੋ ਮਹੀਨੇ ਪਾਣੀ ਝੋਨੇ ਲਈ ਕੱਢਦਾ ਆ ਧਰਤੀ ਦੇ ਵਿੱਚੋਂ, ਤਾਂ ਬਾਕੀ ਵੀ ਸਾਰੇ ਮਹੀਨਿਆਂ 'ਚ ਦੇਖੋ ਵੀ ਉਹ ਧਰਤੀ ਦੇ ਵਿੱਚ ਪਾਣੀ ਪਾ ਕਿੰਨਾ ਰਿਹਾ ਆਪਣੇ ਖੇਤਾਂ ਰਾਹੀਂ। ਜੇ ਮੀਂਹ ਜ਼ਿਆਦਾ ਪੈ ਗਿਆ, ਜੇ ਹੜ੍ਹ ਆ ਗਏ, ਉਹ ਕਿਸਾਨਾਂ ਦੀ ਫਸਲ ਤਬਾਹ ਕਰਦਾ ਆ ਉਹ ਪਾਣੀ, ਤੇ ਫਿਰ ਧਰਤੀ ਦੇ ਵਿੱਚ ਜਾਂਦਾ, ਰੀਸਾਈਕਲ ਹੁੰਦਾ। ਜੇ ਕਿਸਾਨ ਪਾਣੀ ਕੱਢ ਰਿਹਾ ਦੋ ਮਹੀਨੇ ਧਰਤੀ ਤੋਂ, ਤੇ ਉਹਦੇ ਤੋਂ ਪਤਾ ਨਹੀਂ ਕਿੰਨੇ ਗੁਣਾ ਡਬਲ ਧਰਤੀ ਦੇ ਵਿੱਚ ਭੇਜ ਵੀ ਰਹੇ ਆ ਪਾਣੀ। ਤੇ ਤੁਸੀਂ ਚੱਕ ਕੇ ਮੂੰਹ ਤੇ ਪੋਸਟਾਂ ਪਾਉਣ ਲੱਗ ਪੈਂਦੇ, ਹਾਏ ਕਿਸਾਨਾਂ ਨੇ ਪਾਣੀ ਕੱਢਤਾ, ਹਾਏ ਧਰਤੀ ਖਾਲੀ ਹੋ ਗਈ। ਕਿਉਂ ਬਈ, ਕਿਸਾਨਾਂ ਨੇ ਠੇਕਾ ਲਿਆ ਪਾਣੀ ਦਾ ਤੁਹਾਡੇ ਦਾ? ਤੁਸੀਂ ਤੁਸੀਂ ਨਹੀਂ ਜ਼ਿੰਮੇਵਾਰ ਪਾਣੀ ਲਈ? ਕਿੰਨਾ ਪਾਣੀ ਹੋਰ ਥਾਂ ਵਰਤ ਹੁੰਦਾ, ਫੈਕਟਰੀਆਂ ਚ ਲਾ ਲਓ, ਆਹ ਹੋਰ ਕਿੰਨੇ ਕਾਰਖਾਨੇ, ਕਿੰਨਾ ਕੁਝ ਚੱਲਦਾ, ਕਿੰਨਾ ਪਾਣੀ ਬਰਬਾਦ ਹੁੰਦਾ। ਤੇ ਉਹ ਕੀ ਕਰ ਰਹੇ ਆ ਵਾਪਸ ਧਰਤੀ 'ਚ ਪਾਣੀ ਪਾਉਣ ਲਈ? ਕੁਛ ਵੀ ਨਹੀਂ। ਕਿਸਾਨ ਤਾਂ ਫੇਰ ਆਪਣੇ ਖੇਤ ਖੁੱਲ੍ਹਿਆਂ 'ਚ ਫਸਲ ਛੱਡ ਕੇ, ਤੇ ਜੇ ਮੀਂਹ ਪੈਂਦਾ ਹੈ ਤੇ ਫਸਲ ਤਬਾਹ ਹੋ ਜਾਣੀ, ਵੱਡੇ ਜਿਗਰੇ ਨਾਲ ਖੜੇ ਆ, ਕੋਈ ਗੱਲ ਨਹੀਂ, ਧਰਤੀ 'ਚ ਜਾਂਦਾ ਪਾਣੀ ਵਾਪਸ, ਉਹ ਪਾ ਰਹੇ ਆ ਪਾਣੀ ਵਾਪਸ ਧਰਤੀ ਦੇ ਵਿੱਚ। ਤੇ ਦੂਜੀ ਗੱਲ ਕਰਨੀ ਸੀਗੀ, ਕੁਛ ਕੁ ਮੇਰੇ ਬਾਹਰਲੇ ਜਿਹੜੇ N R I ਸੱਜਣ ਆ ਨਾ, ਜਿੱਦਾਂ ਮੇਰੇ ਵਰਗੇ ਆ, ਅਸੀਂ ਬਾਹਰ ਬੈਠੇ ਆ ਤੇ ਸਾਨੂੰ ਬੜਾ ਫਿਕਰ ਹੋ ਜਾਂਦਾ ਪੰਜਾਬ ਦੇ ਪਾਣੀ ਦਾ। ਅਸੀਂ ਇਮੋਸ਼ਨਲ ਬਹੁਤ ਛੇਤੀ ਹੋ ਜਾਂਦੇ ਆ। ਪੋਸਟਾਂ ਪਾਵਾਂਗੇ ਜੀ ਵੀ ਦਰਖਤ ਕੱਟੇ ਗਏ, ਬਹੁਤ ਗਰਮੀ ਹੋ ਗਈ, ਹਰਿਆਲੀ ਚਾਹੀਦੀ, ਦਰਖਤ ਲਾਉਣੇ ਚਾਹੀਦੇ ਆ। ਮੇਰੀ ਗੱਲ ਸੁਣੋ, ਕਿੰਨੇ ਬੰਦੇ ਬਾਹਰ ਬੈਠੇ ਆ ਜਿਨ੍ਹਾਂ ਦੀ ਪੈਲੀ ਜ਼ਮੀਨ ਠੇਕੇ ਤੇ ਆ ਤੁਸੀਂ ਦਿੱਤੀ ਇੰਡੀਆ ਪੰਜਾਬ ਦੇ ਵਿੱਚ? ਕਿੰਨੇ ਤੁਹਾਡੇ ਏਰੀਏ ਦੇ ਹਿਸਾਬ ਨਾਲ ਕਿਹੜਾ ਰੇਟ ਚੱਲਦਾ ਠੇਕੇ ਦਾ? ਤੇ ਜੇ ਤੁਸੀਂ ਚਾਹੋ ਤੇ ਤੁਸੀਂ ਬਾਹਰ ਬੈਠੇ ਆਪਣੇ ਖੇਤਾਂ ਨੂੰ ਹਰਾ ਭਰਾ ਕਰ ਸਕਦੇ ਆ। ਜਿਹਨੂੰ ਤੁਸੀਂ ਪੈਲੀ ਠੇਕੇ ਦਿੱਤੀ, ਅਗਲੇ ਨੂੰ ਕਹੋ ਭਾਈ ਜੋ ਰੇਟ ਚੱਲਦਾ ਉਹ ਤੋਂ ਪੰਜ ਜਾਂ ਦਸ ਹਜ਼ਾਰ ਮੈਂ ਤੇਰੇ ਤੋਂ ਘੱਟ ਲਊਂਗਾ, ਪਰ ਮੇਰੇ ਖੇਤਾਂ ਦੇ ਆਲੇ ਦੁਆਲੇ ਦਰਖਤ ਲੱਗੇ ਚਾਹੀਦੇ ਆ ਜਾਂ ਮੋਟਰ ਦੇ ਆਲੇ ਦੁਆਲੇ ਦਰਖਤ ਲੱਗੇ ਚਾਹੀਦੇ ਆ। ਜੇ ਮੇਰੇ ਦਰਖਤ ਲਾਉਣ ਨਾਲ ਤੇਰੀ ਫਸਲ ਘੱਟ ਹੁੰਦੀ ਆ, ਸ਼ੌਰ ਨਾਲ ਜਾਂ ਕੁਝ ਵੀ ਹੁੰਦਾ, ਤੇ ਮੈਂ ਪੰਜ ਹਜ਼ਾਰ ਜਾਂ ਦਸ ਹਜ਼ਾਰ ਠੇਕਾ ਤੇਰੇ ਤੋਂ ਘੱਟ ਲਊਂਗਾ। ਪਰ ਨਹੀਂ, ਅਸੀਂ ਤਾਂ ਬਸ ਫੇਸਬੁੱਕ ਤੇ ਏਸੀ 'ਚ ਬਹਿ ਕੇ ਮਾੜੀ ਜਿਹੀ ਪੋਸਟ ਸ਼ੇਅਰ ਕਰ ਦੇਣੀ ਆ, ਚੱਲ ਜੀ ਸਾਡੀ ਜ਼ਿੰਮੇਵਾਰੀ ਖਤਮ, ਸਾਡਾ ਫਰਜ਼ ਪੂਰਾ ਹੋ ਗਿਆ। ਐਦਾਂ ਨਹੀਂ ਫਰਜ਼ ਪੂਰੇ ਹੁੰਦੇ। ਠੇਕਾ ਵੀ ਠੋਕ ਕੇ ਲੈਣਾ ਆ ਤੇ ਦਰਖਤਾਂ ਦੀ ਪੋਸਟਾਂ ਵੀ ਪਾਉਣੀਆਂ। ਇਹ ਦੋਗਲਾਪਨ ਨਹੀਂ ਚੱਲਣਾ। ਜੇ ਚੱਲਣਾ ਤਾਂ ਸਿੱਧੇ ਹੋ ਕੇ ਚੱਲੋ। ਕੱਲਾ ਕਿਸਾਨਾਂ ਨੇ ਠੇਕਾ ਨਹੀਂ ਲਿਆ ਤੁਹਾਡਾ ਸਾਰਿਆਂ ਦਾ ਰਲ ਮਿਲ ਕੇ ਇੱਥੇ।
ਜੇ ਉਹ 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 ਉੱਥੇ ਕੰਮ ਕਰਦੇ ਆ, ਮਿੱਟੀ ਨਾਲ ਮਿੱਟੀ ਹੁੰਦੇ ਆ ਚੌਵੀ ਘੰਟੇ, ਉਹਨਾਂ ਨੂੰ ਛੇ ਮਹੀਨੇ ਕਿਤੇ ਆਮਦਨ ਹੁੰਦੀ, ਉਹ ਵੀ ਪਤਾ ਨਹੀਂ ਹੋਣੀ ਕਿ ਨਹੀਂ ਹੋਣੀ, ਖੇਤਾਂ 'ਚ ਫਸਲ ਨਿਕਲਣੀ ਕਿ ਨਹੀਂ ਨਿਕਲਣੀ, ਗਾਂਹ ਵਿਕਣੀ ਕਿ ਨਹੀਂ ਵਿਕਣੀ, ਕਿੱਡੇ ਜਿਗਰੇ ਨਾਲ ਲੱਗੇ ਆ। ਤੇ ਤੁਸੀਂ ਚੱਕ ਕੇ ਮੂੰਹ ਸਾਰੇ ਜਾਣੇ ਦਵਲ ਦਿੰਦੇ, ਜਿਹੜਾ ਦੁੱਕੀ ਤਿੱਕੀ ਆਉਂਦਾ, ਹਾਏ ਕਿਸਾਨਾਂ ਨੇ ਪਾਣੀ ਮੁਕਾਤਾ, ਹਾਏ ਕਿਸਾਨਾਂ ਨੇ ਦਰਖਤ ਵੱਢਤੇ, ਹਾਏ ਕਿਸਾਨਾਂ ਨੇ ਆਹ ਕਰਤਾ, ਹਾਏ ਕਿਸਾਨਾਂ ਨੇ ਉਹ ਕਰਤਾ। ਕਿਸਾਨਾਂ ਨੇ ਠੇਕਾ ਨਹੀਂ ਲਿਆ ਤੁਹਾਡੀ ਧਰਤੀ ਦਾ ਇਕੱਲਿਆਂ ਨੇ। ਨਾਲੇ ਇਕੱਲੇ ਪੰਜਾਬ ਥੱਲੇ ਪਰਮਾਤਮਾ ਨੇ ਲੈਂਟਰ ਪਾਇਆ ਨਹੀਂ ਆਪਣੇ ਲੋਹੇ ਦਾ ਜਾਂ ਪਲਾਸਟਿਕ ਦਾ ਵੀ ਇਹ ਇਹਦਾ ਪਾਣੀ ਵੱਖਰਾ ਆ, ਬਾਕੀ ਧਰਤੀ ਦਾ ਵੱਖਰਾ ਆ। ਜੇ ਪਾਣੀ ਖਤਮ ਹੋ ਰਿਹਾ ਵੀ ਸਾਰੇ ਬੰਨੇ ਖਤਮ ਹੋ ਰਿਹਾ, ਇਕੱਲਾ ਪੰਜਾਬ 'ਚ ਨਹੀਂ ਹੋ ਰਿਹਾ। ਤੇ ਜੇ ਨਹਿਰਾਂ ਦੀ ਗੱਲ ਕਰ ਲਓ, ਦਰਿਆਵਾਂ ਦੀ ਗੱਲ ਕਰ ਲਓ, ਪਹਿਲਾਂ ਪਾਣੀ ਥੱਲੜੇ ਦੀ ਫਿਕਰ ਬਾਅਦ 'ਚ ਕਰੋ, ਜਿਹੜਾ ਪਹਿਲਾਂ ਉੱਪਰ ਵਗਦਾ ਪਾਣੀ ਉਹਨੂੰ ਤਾਂ ਸਾਂਭ ਲਓ। ਕਿੰਨੇ ਦਰਿਆ ਸੀਗੇ, ਕਿੰਨੇ ਕਿੰਨੇ ਭਰੇ ਸੀਗੇ ਦਰਿਆ, ਹੁਣ ਸੁੱਕ ਕੇ ਇੰਨੇ ਚੂਲਾ ਚੂਲਾ ਪਾਣੀ ਦਾ ਜਾਂਦਾ। ਉਹ ਕਿੱਥੇ ਗਿਆ ਪਾਣੀ ਸਾਰਾ, ਕਿੱਧਰ ਨੂੰ ਚਲ ਗਿਆ? ਉਹ ਜਿੱਧਰ ਨੂੰ ਪਾਣੀ ਜਾਂਦਾ ਉੱਧਰ ਨੂੰ ਹੀ ਉਹ ਥੱਲੇ ਪਾਣੀ ਵੱਧ ਜਾਂਦਾ। ਥੋੜਾ ਜਿਹਾ ਸੋਚਿਆ ਕਰੋ, ਇੰਨੇ ਇਮੋਸ਼ਨਲ ਨਾ ਹੋਇਆ ਕਰੋ। ਤੁਸੀਂ ਜੇ ਆਪਣੇ ਕਿਸਾਨਾਂ ਦਾ ਸਾਥ ਨਹੀਂ ਦੇਣਾ ਤਾਂ ਤੁਸੀਂ ਚੱਕ ਕੇ ਉਹਨਾਂ ਵਿਰੋਧੀ ਪੋਸਟਾਂ ਸ਼ੇਅਰ, ਹਾਏ ਇਹਨਾਂ ਨੇ ਅੱਗ ਲਾਤੀ। ਅੱਗ ਲਾਉਂਦੇ ਕਾਹਤੋਂ, ਕੀ ਕਰਨ ਉਹ ਵਿਚਾਰੇ ਯਾਰ? ਉਹਨਾਂ ਕੋਲ ਸਹੂਲਤ ਹੈ ਨਹੀਂ, ਉਹਨਾਂ ਤੋਂ ਉਨੀ ਫਸਲ ਨਹੀਂ ਵਿਕਦੀ, ਨਾ ਉਹਨਾਂ ਤੋਂ ਇੰਨਾ ਹੈ ਰਾਮ ਰੌਲਾ। ਉੱਥੇ ਪਿੰਡਾਂ ਚੋਂ ਆਏ ਆ, ਪਤਾ ਹੀ ਆ ਉੱਥੇ ਕਿਤੇ। ਹੁਣ ਕਈ ਆ ਮੇਰੇ ਵਰਗੇ ਦਸ ਦਸ ਸਾਲ ਹੋ ਗਏ ਪਿੰਡ ਨਹੀਂ ਗਏ, ਪੰਜਾਬ ਨਹੀਂ ਗਏ, ਬਾਹਰ ਬੈਠੇ ਰੌਲਾ ਪਾਈ ਜਾਂਦੇ ਆ। ਤੁਸੀਂ ਪਿੰਡ ਗੇੜਾ ਮਾਰੋ, ਉੱਥੇ ਦਾ ਮਾਹੌਲ ਚਾਲ ਦੇਖੋ, ਉੱਥੇ ਚੱਲਦਾ ਕੀ ਆ, ਉਸ ਹਿਸਾਬ ਨਾਲ ਤੁਸੀਂ ਗੱਲ ਕਰੋ। ਉੱਥੇ ਨਹੀਂ ਪੁੱਗਦੀ ਭਾਈ, ਖਰਚਾ ਬਹੁਤ ਹੋ ਗਿਆ। ਇੱਥੇ ਵੀ ਮਹਿੰਗਾਈ ਨਾਲ ਪਿੱਟਦੇ ਸਾਰੇ, ਉੱਥੇ ਵੀ ਇਦਾਂ ਹੀ ਆ। ਅਗਲਾ ਕਹਿੰਦਾ ਵੀ ਮੈਂ ਪੰਦਰਾਂ ਵੀਹ ਹਜ਼ਾਰ ਪੰਜਾਹ ਹਜ਼ਾਰ ਲਾਉਣਾ, ਜਿਹੜਾ ਰੂਟਾਵੇਟਰ ਫੇਰਨਾ, ਜੋ ਤੀਲੀ ਲਾਓ, ਅੱਗ ਲਾਓ, ਪਰਾਂ ਕਰੋ। ਹਾਂ, ਉਹਦਾ ਨੁਕਸਾਨ ਤਾਂ ਹੈ, ਉਹ ਤਾਂ ਪਤਾ ਆਪਾਂ ਸਭ ਨੂੰ, ਪਰ ਕਰਨ ਕੀ, ਕਿੱਧਰ ਨੂੰ ਜਾਣ? ਜੇ ਪਾਣੀ ਕੱਢ ਲਿਆ ਤਾਂ ਮਰ ਗਏ, ਜੇ ਅੱਗ ਲਾਤੀ ਤਾਂ ਮਰ ਗਏ, ਜੇ ਦਰਖਤ ਵੱਢਤੇ ਤਾਂ ਮਰ ਗਏ। ਤੇ ਬਸ ਜੀ ਤੁਸੀਂ ਨਜ਼ਾਰੇ ਲਓ, ਕਿਸਾਨਾਂ ਦਾ ਕੋਈ ਨਹੀਂ, ਉਹਨਾਂ ਨੂੰ ਰਹਿਣ ਦਿਓ ਇਦਾਂ ਹੀ। ਤੁਸੀਂ ਤੁਸੀਂ ਬਾਹਲੀ ਨਾ ਫਿਕਰ ਕਰੋ, ਬਾਹਲੇ ਨਾ ਤੁਸੀਂ ਬਣੋ, ਤੇ ਜੋ ਕਰਦੇ ਉਹਨਾਂ ਨੂੰ ਕਰਨ ਦਿਓ। ਉਹ ਸਿਆਣੇ ਹੀ ਆ ਸਭ ਉੱਥੇ, ਉਹ ਆਪਾਂ ਵੀ ਉੱਥੋਂ ਹੀ ਆਏ, ਇਹ ਕੋਸ਼ਿਸ਼ ਕਰਦੇ ਆਏ ਆ ਉੱਥੋਂ। ਚਾਰ ਜੇ ਪੈਸੇ ਆਪਾਂ ਕਮਾ ਲਏ ਇੱਥੇ ਬਾਹਰ ਆ ਕੇ, ਤੇ ਐਵੇਂ ਬਾਹਲੇ ਨਹੀਂ ਸਿਆਣੇ ਬਣ ਜੀਦਾ ਹੁੰਦਾ। ਸਪੋਰਟ ਕਰਿਆ ਕਰੋ ਆਪਣੇ ਬੰਦਿਆਂ ਦੀ। ਜਿਹੜੀ ਗੱਲ ਮੈਂ ਕਹੀ ਆ ਵੀ ਜੇ ਤੁਹਾਡੀ ਪੈਲੀ ਠੇਕੇ ਤੇ, ਅਗਲੇ ਨੂੰ ਦਸ ਹਜ਼ਾਰ ਠੇਕਾ ਘੱਟ ਕਰੋ, ਹੈ ਤੇ ਤੁਹਾਡੇ ਵਿੱਚ ਜੇ ਪੰਜਾਹ ਹਜ਼ਾਰ ਠੇਕਾ ਚੱਲਦਾ, ਤੁਸੀਂ ਕਹੋ ਮੈਂ ਚਾਲੀ ਹਜ਼ਾਰ ਠੇਕਾ ਲਊਂ ਭਾਈ, ਮੇਰੇ ਦਰਖਤ ਲਾ ਖੇਤ ਵਿੱਚ। ਪਰ ਨਾ, ਇਹ ਥੋੜ੍ਹਾ ਅਸੀਂ ਗੱਲ ਕਰਨੀ ਆ, ਅਸੀਂ ਤਾਂ ਪੋਸਟ ਸ਼ੇਅਰ ਕਰ ਦੇਣੀ, ਇਹ ਤਾਂ ਗੱਲ, that's it. ਠੀਕ ਆ ਜੀ, ਵੱਧ ਘੱਟ ਬੋਲ ਹੋ ਗਿਆ ਵੇ ਤੇ ਮਾਫੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।